ਹੈਲੋ ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to another vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਇਸ ਟਾਈਮ ਮੈਂ ਕਾਂਜਲੀ ਪਹੁੰਚ ਗਿਆ ਵਾਂ ਤੇ ਯਾਰ ਥੋੜਾ ਅੱਗੇ ਪਿੱਛੇ ਤੈਅ ਕਰਕੇ ਆਇਆ। ਅੱਜ ਮਿੱਤਰੋ ਤੁਹਾਨੂੰ ਮੈਂ ਵਲੌਗ ਦੇ ਵਿੱਚ ਦੱਸਣਾ ਮੈਂ ਕਿੰਨੀ ਦੂਰ ਜਾਣਾ ਕੰਮ ਤੇ, ਕਿੰਨੀ ਮੇਰੀ ਤਨਖਾਹ ਲਾ ਲਓ ਤੇ ਕਿੰਨੇ ਮਤਲਬ ਮੈਂ ਇੱਕ ਦਿਨ ਦਾ ਪੈਸਾ ਕਮਾਉਣਾ, ਕੀ ਕੰਮ ਆ, ਸਾਰਾ ਇਸ ਵਲੌਗ ਵਿੱਚ ਦੱਸਾਂਗੇ। ਤੇ ਮਿੱਤਰੋ ਵਲੌਗ ਦੇ ਵਿੱਚ ਜੁੜੇ ਰਹੋ। ਤੇ ਹੁਣ ਮੈਂ ਜਾ ਕੇ ਤੁਹਾਨੂੰ ਮੈਂ ਸਾਰੇ ਦਿਨ ਦੀ ਜੋ ਆਪਣਾ ਚਿੱਠਾ ਪੱਠਾ ਕੱਢਦੇ ਆ, ਸਾਰਾ ਕੰਮ ਕਰਦੇ ਆ, ਸਾਰਾ ਅੱਜ ਦੇ ਵਲੌਗ ਵਿੱਚ ਤੁਹਾਨੂੰ ਦੱਸ ਦੂੰਗਾ। ਤੇ ਜੁੜੇ ਰਹੋ ਵਲੌਗ ਦੇ ਵਿੱਚ ਤੇ ਮਿਲਦੇ ਆ। ਤੇ ਮਿੱਤਰੋ ਕੰਮ ਆਪਣੇ ਪਿੰਡ ਦੇ ਲਾਗੇ ਵੀ ਬਹੁਤ ਹੈਗਾ, ਫੈਕਟਰੀਆਂ ਫੂਕਟਰੀਆਂ ਹੈਗੀਆਂ। ਤੇ ਸਭ ਤੋਂ ਵੱਡੀ ਇਹ ਗੱਲ ਆ ਵੀ ਮੈਂ ਐਡੀ ਦੂਰ ਆਉਣਾ ਤੇ ਕਾਹਦੇ ਵਾਸਤੇ, ਮਤਲਬ ਐਡੀ ਦੂਰ ਕੰਮ ਕਰਨ ਦੀ ਕੀ ਲੋੜ ਆ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਲਾਸਟ ਵਿੱਚ ਦੱਸੂੰਗਾ ਵੀ ਮੈਂ ਕਾਹਤੋਂ ਆਉਣਾ ਐਡੀ ਦੂਰ ਤੇ ਕੀ ਮੇਰੀ ਮਜਬੂਰੀ ਆ। ਸੋ ਗਾਇਸ ਆਧਾ ਘੰਟਾ ਮੈਨੂੰ ਹੋ ਗਿਆ ਤੁਰੇ ਨੂੰ ਤੇ ਸੁਭਾਨਪੁਰ ਲੰਘ ਗਿਆ ਮੈਂ। ਤੇ ਹੁਣ ਆਪਾਂ ਵਧਦੇ ਪਏ ਆ ਨਡਾਲੇ ਵਾਲੇ ਰੋਡ ਵੱਲ ਨੂੰ। ਤੇ ਮਿੱਤਰੋ ਰੋਡ ਵੀਹਾਂ ਪੱਚੀਆਂ ਮਿੰਟਾਂ ਦਾ ਵਾ, ਪਰ ਇੰਨਾ ਟੁੱਟਾ ਪਿਆ ਨਾ ਅੱਧਾ ਪੌਣਾ ਘੰਟਾ ਤੇ ਉੱਦਾਂ ਖਰਾਬ ਹੋ ਜਾਂਦਾ ਵਾ। ਟੋਏ ਟਿੱਬੇ ਬੜੇ ਆ। ਓਏ ਆਂਟੀ ਮੋਟਰਸਾਈਕਲ ਦੀ ਲੰਮ ਪੂਰੀ ਕੱਢ ਦੇਣੀ ਸੀ। ਤੇ ਚਲੋ ਹੁਣ ਮਿੱਤਰੋ ਜਾਈ ਜਾਂਦੇ ਆ। ਤੇ ਮਿੱਤਰੋ ਨਡਾਲੇ ਮੈਂ ਪਹੁੰਚ ਚੁੱਕਿਆ ਇਸ ਟਾਈਮ, ਤੇ ਤੁਸੀਂ ਕਰ ਸਕਦੇ ਚੈੱਕ। ਊਹੂ ਬਾਬਿਓ ਠੰਡ ਬਹੁਤ ਹੋ ਗਈ ਐ। ਮੋਟਰਸਾਈਕਲ ਤੇ ਬੰਦੇ ਦਾ ਕੁਲਫੀ ਜੰਮਣ ਵਾਲਾ ਹਿਸਾਬ ਕਿਤਾਬ ਹੋ ਜਾਂਦਾ ਵਾ, ਉੱਤੋਂ ਇੰਨੀ ਦੂਰ ਆਉਣਾ। ਤੇ ਬਸ ਆਪਣੇ ਬਿਜਲੀ ਘਰ ਪਹੁੰਚਣ ਵਾਲਾ ਮੈਂ, ਬੰਦੇ ਆਪਣੇ ਉੱਥੇ ਪਹੁੰਚੇ ਪਏ ਆ, ਤਾਂ ਹਮ ਵੀ ਚਲਤੇ ਹੈਂ, ਚਲੋ। ਹਲੋ ਗਏ ਭਾਊ। ਓਏ ਬੰਦੇ ਆਪਣੇ ਹੈ ਹੀ ਨਹੀਂ ਇੱਥੇ, ਮਾੜਾ ਫੋਨ ਕਰਕੇ ਪੁੱਛ ਲਈਏ। ਮਿੱਤਰੋ ਬੰਦੇ ਆਪਣੇ ਬੇਗੋਵਾਲ ਪਹੁੰਚ ਚੁੱਕੇ ਆ, ਜਿੱਥੇ ਬੇਗੋਵਾਲ ਅੱਜ ਕੰਮ ਕਰਨਾ ਉੱਥੇ ਆ ਜਾ। ਤੇ ਹੁਣ ਤੁਹਾਡੇ ਭਰਾ ਮਹਾ ਮਾ ਇੱਥੋਂ ਤੱਕ ਪਹੁੰਚਿਆ ਸੀ ਤੇ ਹੁਣ ਬੇਗੋਵਾਲ ਦੀ ਤਿਆਰੀ ਖਿੱਚਦੀ ਆ। ਮਿੱਤਰੋ ਟਾਹਲੀ ਵਿੰਡ ਤੇ ਇੱਧਰ ਨੂੰ ਬੱਲੋ ਚੱਕ ਲੋ ਆਇਆ ਵਾਂ ਮੈਂ, ਤੇ ਟਾਹਲੀ ਪਿੰਡ ਸਾਹਮਣੇ ਆ ਬੰਨ ਦੇ ਉੱਤੇ। ਤੇ ਆਪਣੇ ਤਾਜੀ ਆ ਦਰਿਆ ਕਿਹੜਾ ਲੱਗਦਾ ਵਾ? ਹਾਂ ਲਾਗੇ
ਇਹ ਭਾਜੀ ਟਨ ਤੱਕ ਪੈ ਜਾਂਦਾ।
ਅੱਛਾ ਅੱਛਾ ਠੀਕ ਹੈ ਠੀਕ ਹੈ।
ਹਾਂਜੀ।
ਤੇ ਮਿੱਤਰੋ ਆ ਆਪਾਂ ਕਨੈਕਟਰ ਅੱਜ ਕਰਨਾ ਚੇਂਜ, ਤੇ ਅੱਜ ਤੋਂ ਉੱਥੋਂ ਤੱਕ ਆਪਾਂ ਕਰਤਾ ਸੀ ਉਹ ਜਿਹੜਾ ਖੰਭਾ ਵਿੱਚ ਦਿਖਦਾ ਵਾ। ਤੇ ਬੰਦੇ ਆਪਣੇ ਹੱਲੇ ਆਉਣ ਦੇ ਆ, ਤੇ ਮੈਂ ਪਹਿਲਾਂ ਪਹੁੰਚ ਗਿਆ ਮੋਟਰਸਾਈਕਲ ਤੇ, ਉਹ ਮਸ਼ੀਨ ਤੇ ਤੇ ਗੱਡੀ ਤੇ, ਉਹ ਫਿਰ ਇੱਧਰੋਂ ਦੀ ਬੇਗੋਵਾਲ ਦੇ ਵਿੱਚੋਂ ਦੀ ਆਏ ਆ, ਤੇ ਮੈਂ ਇੱਧਰੋਂ ਬਾਹਰੋਂ ਬਾਹਰ ਘੁੰਮ ਕੇ ਆ ਗਿਆ ਵਾਂ। ਤੇ ਹੁਣ ਕਰਦੇ ਉਹਨਾਂ ਦੀ ਵੇਟ, ਆ ਲੈਣ ਦਿਓ ਉਹਨਾਂ ਨੂੰ, ਤਦੋਂ ਤੱਕ ਪੀਨੇ ਆਪਾਂ ਆਪਣਾ ਕੋਕ ਠੰਡਾ ਲੇਮਨ। ਤੇ ਮਿੱਤਰੋ ਮਿਲਦੇ ਹੁਣ ਬ੍ਰੇਕ ਤੋਂ ਬਾਅਦ।
ਤੇ ਮਿੱਤਰੋ, ਬਿਜਲੀ ਦਾ ਆਪਾਂ ਕਰਦੇ ਆ ਕੰਮ, ਤੇ ਲਾਈਟ ਪਿੱਛੇ ਹੋ ਗਈ ਆ ਬੰਦ, ਤੇ ਗਲਵਜ਼ ਆਪਣੇ ਪਏ ਸੀ, ਤੇ ਟੀ ਆਫ ਕੱਟਣਾ ਮਿੱਤਰੋ ਗਿਆਰਾਂ ਹਜ਼ਾਰ ਦਾ। ਤੇ ਉਦਾਂ ਗਲਵਜ਼ਾਂ ਨਾਲ ਸੇਫਟੀ ਬੰਦੇ ਦੀ ਹੁੰਦੀ ਆ। ਤਾਂ ਆਪਣਾ ਟਾਰਜਨ ਲੱਗਾ ਹੋਇਆ ਖੋਲਣ ਪਿੱਛੇ, ਉਹ ਭਾਈ ਨੇ ਲਾਈਨ ਬੰਦ ਕਰਾ ਕੇ ਰੱਖੀ ਆ। ਜਦੋਂ ਇਧਰੋਂ ਟੀ ਆਫ ਕੱਟਿਆ ਗਿਆ, ਨਾਲ ਉਹਨਾਂ ਨੇ ਫੇਰ ਚਲਾ ਦੇਣੀ ਆ, ਪਿੱਛੋਂ ਚੱਲ ਪੈਣੀ। ਚੌਵੀ ਘੰਟੇ ਆ ਇਹ ਸਪਲਾਈ। ਚੱਕੋ ਜੀ, ਹੋ ਗਿਆ ਕੰਮ ਡਨ। ਘੋੜਾ ਥੱਲੇ, ਅੱਗੇ ਵਾਲੀ ਲਾਈਨ ਬੰਦ ਹੋ ਗਈ ਤੇ ਬਲੇਟਾਂ ਨੂੰ ਇੱਧਰ ਇੱਧਰ ਉੱਪਰਲੀ ਚੱਲਦੀ ਆ ਸਾਰੀ। ਤੇ ਮਿੱਤਰੋ, ਫੁੱਟ ਦਾ ਸਿਰਫ ਵਾਇਆ ਵਿੱਚ ਗਿਆਰਾਂ ਹਜ਼ਾਰ ਦੇ ਵਿੱਚ ਤੇ ਬੰਦ ਆ। ਤੇ ਮਿੱਤਰੋ, ਆਪਣੀ ਹਰੇਕ ਬੰਦੇ ਨੂੰ ਡਬਲ ਡਬਲ ਸੇਫਟੀ ਕਰਨੀ ਚਾਹੀਦੀ ਆ। ਇੱਕ ਆਪਾਂ ਸੁੱਚ ਉੱਥੋਂ ਕੱਟਤਾ ਵਾ ਤੇ ਕਿੱਥੋਂ ਜੈਂਪਰ ਕੱਟ ਦੇਣੇ ਆ, ਤੇ ਗੱਡੀ ਆਪਣੀ ਆ ਗਈ ਆ। ਗੱਡੀ ਲੈਣੀ ਤੇ ਚੱਜ ਦੀ ਲੈਣੀ, ਨਹੀਂ ਤੇ ਤੁਰ ਕੇ ਆਣਾ ਮਨਜ਼ੂਰ ਆ। ਤੇ ਕੰਮ ਸਾਡੇ ਨਾਲ ਵੀ ਹੋਇਆ ਵਾ ਇਹ, ਪਤਾ ਨਹੀਂ ਕਈ ਵੇਲੇ ਸਲਫ ਹੈ ਨਾ ਵਧੀਆ ਸਟਾਰਟ ਹੋ ਜਾਂਦੀ ਆ, ਤੇ ਕਈ ਵੇਲੇ ਧੱਕਾ ਸਟਾਰਟ। ਹੁਣ ਫੇਰ ਧੱਕਾ ਮਾਰ ਕੇ ਉੱਥੋਂ ਕਰਕੇ ਲੈ ਸਟਾਰਟ ਹੈ। ਚੱਲ ਚੜ ਜਾ ਉਦਾਂ ਹੀ ਫੇਰ ਜਾਵੇ, ਮੋਟਰਸਾਈਕਲ ਲਿਆ। ਕੀ ਅੱਗੇ ਰੱਖਣੀ ਟੈਂਕੀ ਤੇ ਯਾਰ? ਅੱਗੇ ਠੰਡ ਇੰਨੀ ਲੱਗਣ ਦੀ, ਏਡੀ ਦੂਰੋਂ ਆਇਆ ਭਰਾ ਤੁਹਾਡਾ, ਤੈਨੂੰ ਤਰਸ ਨਹੀਂ ਆਉਂਦਾ? ਉੱਤੋਂ ਤੁਸੀਂ ਵੱਖਰੇ ਵੱਖਰੇ ਨਵੇਂ ਨਵੇਂ ਕੰਮ ਕੱਢ ਕੇ ਰੱਖ ਦਿੰਦੇ ਆ।
ਚੱਲ ਆਇਆ।
ਚੱਲ ਮੋੜ ਮੋਟਰਸਾਈਕਲ ਚਲਾ ਦੂੰ। ਤੇ ਯੈਂਗੋ ਹਿਸਾਬ ਨਾਲ ਚਲਾਉਣਾ, ਹਲੇ ਨਵਾਂ ਹੀ ਆ। ਕਬਾੜ ਆ ਤੇ ਉਦਾਂ ਮਾੜਾ ਜਿਹਾ ਅਸੀਂ ਸਾਂਭ ਘੱਟ ਕਰੀਦੀ ਆ ਚੀਜ਼ ਦੀ। ਉਦਾਂ ਮੋਟਰਸਾਈਕਲ ਆਪਣਾ ਨਵਾਂ ਹੀ ਆ, ਤੁਹਾਡੀ ਗੱਡੀ ਨਾਲੋਂ ਸਹੀ ਆ, ਸਟਾਰਟ ਤਾਂ ਹੋ ਹੀ ਜਾਂਦਾ ਵਾ। ਭਲਾ ਜਿੱਦਾਂ ਗੇਅਰ ਵੀ ਛੋਟਾ ਕਰ ਲਈਦਾ ਹੁੰਦਾ ਹੈ। ਤੁਸੀਂ ਉਹਦਾ ਸਾਈਕਲਾਂ ਵਾਲੇ ਹੀ ਆ।
ਨਹੀਂ, ਰੇਂਜਨ ਸਾਈਕਲ।
ਰੈਂਜਨ ਸਾਈਕਲਾਂ ਵਾਲੇ ਆ, ਰੈਂਜਨ ਵੀ ਤੁਸੀਂ ਕੈਂਚੀ ਚਲਾਉਣ ਵਾਲੇ।
ਕੈਂਚੀ ਵੀ ਨਹੀਂ ਬਲੇਡ
ਕਰ ਚੱਕਿਆ। ਤੇ ਆ ਮਿੱਤਰੋ, ਕੰਮ ਹੋਇਆ ਪਿਆ ਲਹਿਰੋ ਲਹਿਰੀ, ਕੱਤਿਆਂ ਵਿੱਚ ਕਣਕ ਉੱਗੀ ਜਾਂਦੀ ਆ, ਤੇ ਹੁਣ ਅਸੀਂ ਕਣਕ ਖਰਾਬ ਕਰਨ ਆ ਗਏ ਆ। ਕਿਸੇ ਦਿਨ ਸਾਡੇ ਵੀ ਡਾਂਗਾਂ ਪੈਣੀਆਂ ਲੋਕਾਂ ਕੋਲੋਂ। ਤੇ ਸਾਹਮਣੇ ਆਪਣੀ ਮਸ਼ੀਨ ਖੜੀ, ਮੈਂ ਇਹ ਮਸ਼ੀਨ 'ਚ ਦੇਖਿਆ ਹੀ ਸੈਂਡਲ
ਹੈਗੇ ਅਗਲੇ
ਤਰੋ ਲਾਗੇ ਪਾਟ ਗਿਆ। ਤੇ ਚਾਹ ਆਪਣੇ ਲਈ ਆ ਗਈ ਆ, ਤੇ ਪਕੌੜੇ ਪਾਣ ਕੇ ਲਿਆ, ਮਿੱਠਾ ਹੀ ਚਾਹ ਤੇ ਮਿੱਠਾ ਹੀ ਸਾਰਾ ਕੁਝ ਚੱਕ ਲਿਆ।
ਨਹੀਂ ਆ।
ਚੱਲ ਜਾ ਪਾ ਕੇ ਲਿਆ ਪਕੌੜੇ ਬਾਬੇ।
ਜਿੰਨਾ
ਬਾਲਿਆ ਆ ਜਗ੍ਹਾ ਕਰਦਾ।
ਖਾਣ ਵਾਲਾ ਕੋਈ ਨਹੀਂ ਉਹਨੂੰ ਘਰੇ ਆਪਦੇ।
ਕਿੱਥੇ? ਕਿਹਨੇ?
ਮੈਂ ਇੱਥੇ ਹੁਣ ਤੋਂ ਪਹਿਲਾਂ ਚਾਰ ਪਾਣੀ ਮੈਂ ਮੇਰੇ ਹੁਣ ਕਿਹਨੇ ਖਾਣੀ ਉਹ?
ਅੱਛਾ ਅੱਛਾ, ਮਾਮੀ ਬਹੁਤ ਸਬਜ਼ੀ ਲਾਈ ਆਪਣੇ ਪਿੰਡ। ਆਹੋ, ਇਹ ਤਾਂ ਖਰਾਬ ਹੀ ਹੋਣੀ ਭੈਣ ਚੋ। ਕਹਿ ਦੇਣਾ ਕਿਸੇ ਨੂੰ ਕੰਧ ਕੁੰਧ ਟੱਪ ਕੇ ਤੋੜ ਦਿੰਦੇ।
ਨਹੀਂ, ਆਏ ਤਾਂ ਹੈਗੇ ਗੁਆਂਢੀਆਂ ਕੋਲ ਚਾਬੀ ਦਿੱਤੀ ਹੈ ਮੇਨ ਗੇਟ ਦੀ।
ਆਹੋ, ਤੂੰ ਕਹ ਤੋੜੀ ਤੂੜੀ ਜਾਇਓ ਉਦਾਂ।
ਉਹਨਾਂ ਨੂੰ ਮੈਂ ਕਰਿਆ ਫੋਨ, ਮੈਂ ਕਿਹਾ ਵੇਖ ਲਿਓ ਤੇ ਆਪਦੇ
ਤੇ ਮਿੱਤਰੋ, ਮੈਂ ਤਾਂ ਹੁਣ ਜੈਂਗੋ ਇੱਕ ਕੋਟ ਲਾ ਚੁੱਕਿਆ ਪਕੌੜੇ ਬਰਫੀ ਦਾ, ਅਸੀਂ ਫੇਰ ਹੁਣ ਲੈਣ ਚੱਲੇ ਆ। ਇਹ ਮੰਨਣ ਨਹੀਂ ਰਿਹਾ ਗਾ। ਅੱਜ ਅਸੀਂ ਪੂਰੇ ਜੈਂਗੋ ਜੈਂਗੋ ਬਣੇ ਹੋਏ, ਰੁਮਾਲ ਸੇਮ ਸੇਮ ਤੇ ਸੇਮ ਸੇਮ ਚੀਜ਼ਾਂ ਮੈਂ ਘੱਟ ਹੀ ਰੱਖਦਾ ਹੁੰਦਾ, ਤੇ ਮੈਂ ਲਾਲ ਵਾਲੇ ਬੰਨੇ ਵਾਲਾ ਬੰਨ ਲੈਣਾ ਵਾ। ਯਾ ਅੰਦਰ ਸੇ ਗਿਆ ਨਿਕਲਾ ਰੇ। ਵਾਲ ਮੇਰੇ ਬਾਬੇ ਇੰਨੇ ਪਤਲੇ ਹਨਾ ਕਿ ਬੰਨੇ ਟਿਕਦੇ ਨਹੀਂ ਹਨਾ ਬਾਬੇ। ਏਦਾਂ ਦੇ ਵਾਲ ਹੋਣੇ ਚਾਹੀਦੇ ਇਹਦੀ ਦਾੜੀ ਵਰਗੇ ਹਾਰਡ ਜੇ। ਤੇ ਮਿੱਤਰੋ, ਭਾਈ ਹੁਣੀ ਕੱਢੀ ਜਾਂਦੇ ਗੇੜੀਆਂ ਪਚਾਉਣ ਦੇ ਆ, ਤੇ ਰਾਸ਼ਨ ਅਸੀਂ ਹੋਰ ਲੈਣ ਚੱਲੇ ਆ। ਆਜੋ ਡਬਲ ਕੋਟ ਲਾ ਕੇ ਆਈਏ ਹੁਣ। ਜੈਂਗੋ ਸੰਗੀ ਆਂਦਿਆ ਵਾ,
ਲਿਆਓ ਟਾਈਮ ਨਾ, ਆਪਾਂ ਨੂੰ ਇੱਥੇ ਟਾਈਮ ਵਾਹਵਾ ਲੱਗ ਜਾਣਾ, ਥੋੜਾ ਜਿਹਾ ਕੰਮ ਹੈ ਇੱਥੇ, ਕੰਮ ਵਾਹਵਾ ਹੈ।
ਟਾਈਮ ਆਪਾਂ ਨੂੰ ਵਾਹਵਾ ਲੱਗ ਜਾਣਾ, ਜੇ ਖਾਣੇ ਆ ਤੇ ਚੱਲੀਏ, ਕੰਮ ਬਹੁਤ ਹੈ। ਚਲ ਆ ਜਾ, ਚਾਹ ਫੇਰ ਪਾ ਲਿਆ। ਮੈਂ ਚਾਹ ਪਾਉਣੀ ਆ, ਮੈਂ ਚਾਹ ਪਾਉਣੀ ਨੇ ਪਕੌੜੇ ਪਾਉਣੇ ਆ, ਠੀਕ ਆ।
ਉਹ ਪੰਜ ਵਜੇ ਤੋਂ ਬਾਅਦ ਉਹਨੂੰ ਵੀ ਪ- ਪਿੱਟਣ ਲੱਗ ਜਾਣਾ ਪਰ।
ਆਖਰ ਬਾਈ ਬਲੀ ਦਾ ਬੱਕਰਾ ਮੈਨੂੰ ਹੀ ਬਣਨਾ ਪਿਆ। ਮੈਂ ਪਕੌੜੇ ਪਾ ਕੇ ਲੈਂਦੇ ਆ। ਪਤਾ ਨੀ ਕਿਹੜੀ ਚੀਜ਼ ਆ, ਨਵੀਂ ਸ਼ੈ ਵਾ ਹਨਾ ਕੋਈ। ਹੂੰ ਹੂੰ ਕੰਮ ਦੀ ਨਹੀਂ। ਤੇ ਮਿੱਤਰੋ, ਆ ਆਪਾਂ ਖੰਭਾ ਕਰਨਾ ਸਿੱਧਾ, ਇਹਦੇ ਆ ਲਾਗੇ ਖੱਡਾ ਮਾਰੀ ਜਾਂਦੇ ਆ। ਤੇ ਆਹ ਕਨੈਕਟਰ ਆਪਾਂ ਚੇਂਜ ਕਰਨਾ ਵਾ ਆ ਸਾਰਾ ਜਿੰਨਾ ਵੀ ਆ। ਤੇ ਅੱਜ ਇੱਕ ਲੱਗੇ ਪਿਆ ਕੰਮ ਤੇ, ਤੇ ਐਂਗੋ ਆਪਣਾ ਮਾਰੀ ਜਾਂਦਾ ਖੱਡਾ। ਤੇ ਮਿੱਤਰੋ, ਇਹ ਪਾਣੀ ਨਾਲ ਸਾਰਾ ਰੋਡ ਪਿਆ ਵਾ ਇਹ, ਵੇਖ ਲਓ ਉੱਥੋਂ ਤੱਕ। ਅੱਜ ਜਦੋਂ ਆ ਮੀਂਹ ਨੀ ਪਿੱਛੇ ਦੇ ਪੈਂਦੇ ਰਹੇ, ਆ ਸਾਰਾ ਤੇ ਵਿੱਚੋਂ ਥੱਲਿਓਂ ਖਾਲੀ ਹੋਇਆ ਪਿਆ ਵਾ। ਦੇਖ ਲਓ ਕੀ ਹਾਲਾਤ ਪਾਣੀ ਨੇ ਬਣਾਤੀ ਰੋਡ ਤਾਂ ਸਾਰਾ ਕੁਝ। ਇੱਧਰ ਨਿਮਾਣ ਆ ਹਨਾ, ਤਾਂ ਕਰਕੇ ਸਾਰਾ ਪਾਣੀ ਇੱਧਰ ਨੂੰ ਮਿੱਤਰੋ ਜਿਹੜਾ ਆ। ਲਾਈਟਾਂ ਲੂਟਾਂ ਡਿੱਪੀਆਂ ਮਿੱਤਰੋ, ਕਰੋ ਚੈੱਕ। ਕਤਰੇ ਦੇ ਵਿੱਚ ਹੁਣ ਨੂੰ ਖੱਡਾ ਮਾਰਨਾ ਪੈਣਾ ਵਾ। ਤੇ ਦੇਖ ਲਓ ਆ ਪਾਈਪ ਲਾਈਨ ਇੱਕ ਸਿਰਫ ਬਚੀ ਆ, ਇਹ ਨਹੀਂ ਟੁੱਟੀ, ਬਾਕੀ ਸਾਰੀ ਕੰਧ ਟੁੱਟ ਗਈ। ਇਹ ਪਤਾ ਨਹੀਂ ਕਿੱਦਾਂ ਬਚ ਗਈ। ਤੇ ਮਿੱਤਰੋ, ਦੋ ਵੱਜ ਚੁੱਕੇ ਆਪਾਂ ਨੂੰ, ਤੇ ਆਹ ਦੇਖ ਲਓ ਹਾਲਾਤ ਤੁਹਾਡੇ ਭਰਾ ਦੇ ਕੀ ਹੋ ਗਏ ਆ। ਤੇ ਟੇਢੇ ਪੁਲ ਤੇ ਦੋ ਵਾਰੀ ਪਹਿਲਾਂ ਬੈਂਡਿੰਗਾਂ ਖੋਲ ਕੇ ਆਇਆ, ਫਿਰ ਸੰਗਲ ਪਾ ਗਿਆ, ਤੇ ਥੱਲੇ ਦੇਖ ਲਓ ਮਿੱਤਰੋ ਕੰਕਰੀਟ ਆ। ਜੇ ਬੰਦਾ ਡਿੱਗਾ ਤੇ ਕੰਮ ਖਤਮ ਆ, ਖਲਾਸ ਆ। ਹੁਣ ਆਪ ਜਾਊਗਾ ਸੋਨੂ ਭਰਾ, ਮੈਨੂੰ ਕਹਿੰਦਾ ਟਾਈਮ ਬਹੁਤ ਜ਼ਿਆਦਾ ਲਾਤਾ। ਤੋ ਗਾਇਸ, ਹੁਣ ਲੱਤਾਂ ਥੋੜੀ ਤੁੜਾਉਣੀਆਂ, ਟਾਈਮ ਤੇ ਜਰਾ ਲੱਗਦਾ ਹੀ ਆ ਕਿ ਨਹੀਂ। ਉਹ ਵੀ ਮਿੱਤਰੋ, ਹੁਣ ਆਪਾਂ ਵਿਛਾਉਣ ਲੱਗੇ ਕਨੈਕਟਰ, ਤੇ ਦੱਸਦੇ ਤੁਹਾਨੂੰ ਰੁੱਕ ਕੇ ਕਿੱਥੋਂ ਤੋਂ ਕਿੱਥੇ ਲੈ ਕੇ ਪਾਉਣਾ ਵਾ। ਆਹ ਜੋੜੇ ਤੋਂ ਸਟਾਰਟ ਕਰਕੇ ਉਹ ਪਰੇ ਤੱਕ ਪਾਉਣਾ, ਦਿਖਾਉਂਦੇ ਬਾਕੀ ਉੱਥੇ ਜਾ ਕੇ। ਉਹ ਇੱਕ ਤਾਰ ਵਿਛਾਤੀ ਆਪਾਂ, ਦੇਖੋ ਕਿੱਧਰ ਕਿੱਧਰ ਜਾਂਦੀ ਆ ਇਹ। ਆਹ ਜਿਹੜੀ ਤਾਰ ਦੇਖੋ, ਇਹ ਉਹ ਰੋਡ ਕਰ ਕਰ ਗਈ, ਉਹ ਤੋਂ ਬੰਨ ਟੱਪ ਕੇ ਬੰਨ ਦੇ ਅਗਲੀ ਸਾਈਡ ਆ ਤੁਰਿਆ ਆਉਂਦਾ ਚੋਰ ਜਿਹਾ, ਸੌਰੀ ਚੋਰ ਨਹੀਂ ਆਪਣਾ ਭਾਜੀ।
ਕੀ ਕਿਹਾ ਸੀ? ਕੌਣ ਤੁਰਿਆ ਆਉਂਦਾ ਚੋਰ?
ਮੈਂ ਕਿਹਾ ਚੋਰ ਉਹ ਚੋ ਆਪਣੇ ਉਹ ਸੋਨੂ ਭਾਈ ਤੁਰੇ ਆਉਂਦੇ ਨੇ। ਤੇ
ਆਂਦਾ ਆ ਤੁਰਿਆ ਆਉਂਦਿਆ ਚੋਰ।
ਤਿੰਨ ਵੱਜ ਗਏ ਆ ਤੇ ਹੁਣ ਮਿੱਤਰੋ ਕੰਮ ਯੋਰੋ ਯੋਰੀ ਸ਼ੁਰੂ ਕੀਤਾ ਹੋਇਆ ਵਾ ਫੌਜੀਆਂ ਨੇ। ਤੇ ਸਾਹਮਣੇ ਦਿਖਾਉਣਾ, ਐਡੀ ਚੜ੍ਹਾਈ ਚੜ੍ਹਨੀ ਆ ਤੇ ਉਹ ਵੀ ਤਾਰ ਪਾ ਕੇ, ਪਿੱਛੋਂ ਤਾਰ ਦਾ ਵੀ ਲੋਡ ਪੂਰਾ। ਤੇ ਇੱਕ ਉਹ ਆਪਣਾ ਬੰਦਾ ਪਿੱਛੇ ਲੱਗਾ ਪਿਆ ਵਾ। ਤੇ ਮਿੱਤਰੋ ਐਦਾਂ ਲੱਗਦਾ ਜਿੱਦਾਂ ਕਿਤੇ ਮਾਊਂਟ ਐਵਰੈਸਟ ਨਹੀਂ ਚੜ੍ਹਨਾ ਹੁੰਦਾ, ਤਾਰ ਮਗਰ ਪਾ ਕੇ। ਤਾਰ ਮਾੜੀ ਖਿੱਚੀ ਜਾਈ, ਸਲੋ ਕਿਉਂ ਹੋ ਗਿਆ? ਗਲ ਨੂੰ ਤਾਰ ਪੈ ਗਈ ਆ। ਤਾਂ ਇੱਕ ਤਾਰ ਦਾ ਸਹਾਰਾ ਲੈ ਲੈ ਕੇ ਚੜ੍ਹਨ ਦਿਆ ਮਿੱਤਰੋ। ਇਹ ਹੈਗਾ ਤੁਸੀ ਬੰਨ ਤੇ ਥੱਲੇ ਆ ਗਈ, ਇਹ ਦੁਬਾਰਾ ਬੰਨ ਆ ਗਿਆ, ਥੱਲੇ ਆ ਤਾਰਾਂ। ਤੇ ਇੱਕ ਮਿੱਤਰੋ ਬੂਟ ਮੇਰੇ ਇੰਨੇ ਸਲਿੱਪ ਕਰਦੇ ਹਨਾ, ਚੱਲ ਛਾਤੀਆਂ ਵਾ ਤੇ ਤੀਜੀ ਮੈਂ ਖਿੱਚੀ ਲਿਜਾਣ ਦਿਆਂ ਵਾ। ਜਿਮ ਆਪਣੀ ਇੱਥੇ ਲੱਗ ਜਾਂਦੀ ਆ ਤੇ ਬਸ ਇੱਥੇ ਆਪਣਾ ਸਟੋਪ ਆ। ਆਹ ਪੈਣੀ ਉੱਤੇ ਪਈਆਂ ਹੋਈਆਂ, ਪਹਿਲਾਂ ਬਦਲ ਗਿਆ ਸੀ ਤਾਂ ਇੱਧਰ ਨੂੰ ਰਹਿੰਦੀਆਂ ਵਾ। ਆ ਬਸ। ਤੇ ਬਾਕੀ ਮਿੱਤਰੋ ਮਸ਼ੀਨਾਂ ਵਿਚਾਰੀ ਏਦਾਂ ਪਿੱਛੇ ਨੂੰ ਖਿੱਚੀ ਜਾਂਦੀ ਮਸ਼ੀਨ ਤੇ ਅੱਧੀ ਉਹਨਾਂ ਫਿਰ ਜਾਂਦੀ, ਕਿਉਂਕਿ ਬੰਦੇ ਅਸੀਂ ਤਿੰਨ ਆ ਤੇ ਕੰਮ ਮਿੱਤਰੋ ਹੈਗਾ ਚਾਰ ਪੰਜ ਬੰਦਿਆਂ ਦਾ ਇਹ, ਤਾਂ ਕਰਕੇ ਮਿੱਤਰੋ ਯਾਰਾ ਕੰਮ ਪੈਂਦਾ ਵਾ ਅੱਜ ਕੱਲ੍ਹ। ਤੇ ਜਦੋਂ ਇੱਕ ਦੋ ਬੰਦਾ ਕੋਈ ਆ ਗਿਆ ਫੇਰ ਆਪਣਾ ਕੰਮ ਸੌਖਾ ਹੋ ਜਾਣਾ। ਬੰਦਾ ਮਿੱਤਰੋ ਅੱਜ ਆਪਣੀ ਜ਼ਬਾਨ ਤੇ ਰਿਹਾ, ਸੋਨੂ ਭਾਜੀ ਭਾਈ ਕਹਿ ਦਈਏ। ਤੇ ਮਿੱਤਰੋ ਅੱਜ ਟਾਈਮ ਨਾਲ ਹੀ ਕਰਤਾ ਕੰਮ ਨੱਕੀ, ਸਾਢੇ ਚਾਰ ਵਜੇ ਕਹਿੰਦਾ ਤੇ ਸਾਢੇ ਚਾਰ ਵਜੇ ਨਿਬੜ ਗਿਆ। ਬਸ ਆਪਣਾ ਕਨੈਕਟਰ ਕਨੂਟਰ ਇਕੱਠਾ ਕਰਨ ਵਾਲਾ ਰਹਿ ਗਿਆ ਵਾ। ਸਮਾਨ ਸਮੂਨ ਇਕੱਠਾ ਕਰਦੇ ਆ, ਮੈਨੂੰ ਚਾਰ ਪੰਜ ਵੱਜ ਗਏ ਆ। ਤੇ ਮਿੱਤਰੋ ਬੰਦਾ ਆਪਣਾ ਗਿਆ ਹੋਇਆ ਜੰਪਰ ਗਾਂਹ ਜੋੜਨ ਦਿਆ ਤੇ ਆ ਸੁੱਚ ਕੱਟਿਆ ਹੋਇਆ, ਜਿੱਥੋਂ ਆਪਾਂ ਵਲੌਗ ਸਵੇਰੇ ਸ਼ੁਰੂ ਕੀਤਾ ਹੈਗਾ ਵੀ ਇਹ ਸੁੱਚ ਕੱਟਿਆ ਵਾ। ਤੇ ਮਿੱਤਰੋ ਹੁਣ ਆਪਾਂ ਕਰਦੇ ਆਂ ਵੇਟ, ਜੈਂਪਰ ਲਾ ਕੇ ਉਹਨੇ ਇੱਥੇ ਆ ਜਾਣਾ ਤੇ ਫੇਰ ਆਪਾਂ ਟ੍ਰਿਪਿੰਗ ਲੈ ਕੇ ਗਿਆਰਾਂ ਹਜ਼ਾਰ ਦੀ ਤੇ ਫੇਰ ਆਪਾਂ ਲਾ ਦੇਣਾ ਵਾ ਸੁੱਚ ਤੇ ਕੜਾਚ ਕੰਮ ਕਰਾ ਦੇਣਾ, ਫੇਰ ਆਪਾਂ ਤੁਰ ਪੈਣਾ ਪਿੰਡ। ਤੇ ਮਿੱਤਰੋ ਅੱਜ ਦੀ ਤੁਹਾਨੂੰ ਮੈਂ ਦੱਸਾਂ ਵੀ ਕਿੰਨੇ ਪੈਸੇ ਮੈਂ ਕਮਾ ਲਏ ਆ। ਨਹੀਂ ਹੱਲੇ ਨਹੀਂ, ਵੇਟ ਕਰੋ ਥੋੜ੍ਹੀ। ਫੇਰ ਬਿਜਲੀ ਦੇ ਕੰਮ ਦੇ ਮੈਂ ਕਿਉਂ ਨਾ, ਇੱਕ ਤੇ ਮਿੱਤਰੋ ਆਪਣਾ ਬਣ ਜਾਂਦਾ ਵਲੌਗ, ਠੀਕ ਆ। ਕੰਮ ਸਾਡੇ ਪਿੰਡ ਲਾਗੇ ਵੀ ਬੜੇ ਆ, ਫੈਕਟਰੀਆਂ ਫੂਕਟਰੀਆਂ, ਤੁਹਾਨੂੰ ਪਤਾ ਇਹ ਕੰਮ ਹੈਗਾ ਘੁੰਮਣ ਫਿਰਨ ਵਾਲਾ।
ਤੇ ਘੁੰਮਣ ਫਿਰਨ ਵਾਲਾ ਹੈਗਾ ਇੱਕ, ਇੱਕ ਘੁੰਮਣ ਫਿਰਨ ਵਾਲਾ ਹੈਗਾ ਤੇ ਇੱਕ ਆਪਣਾ ਚੱਲ ਵਲੋਗ ਬਣ ਜਾਂਦਾ ਵਾ, ਇੱਕ ਚਾਰ ਪੈਸੇ ਉੱਤੋਂ ਬਣ ਜਾਂਦੇ ਆ, ਕਈ ਵੇਲੇ ਪਾਲਟੀ ਸ਼ਾਲਟੀ ਮਿਲ ਜਾਂਦੀ ਆ ਚਾਰ ਪੰਜ ਸੌ ਰੁਪਈਆ ਦੋ ਚੋਂ ਦਿਨਾਂ ਬਾਅਦ। ਤੇ ਅੱਜ ਮਿੱਤਰੋ ਸਿਰਫ ਆਪਣਾ ਛੇ ਸੌ ਰੁਪਈਆ ਬਣਿਆ, ਜੋ ਕਿ ਆਪਣੀ ਤਨਖਾਹ ਵਾ ਇੱਕ ਦਿਨ ਦਾ ਛੇ ਸੌ ਰੁਪਈਆ, ਦਿਹਾੜੀ ਕਹਿ ਲਓ, ਦਿਹਾੜੀ ਆਪਣੀ ਇੱਕ ਦਿਨ ਦੀ। ਤੇ ਅੱਜ ਮਿੱਤਰੋ ਕੋਈ ਨਹੀਂ ਬਣਿਆ ਉੱਧਰੋਂ, ਅੱਜ ਤਾਂ ਇੱਦਾਂ ਹੀ ਆ ਬਸ ਸਵੇਰ ਦੇ ਲੱਗੇ ਪਏ ਆ। ਤੇ ਕਈ ਵੇਲੇ ਬਣ ਵੀ ਜਾਂਦੇ ਪੈਸੇ, ਕਈ ਵੇਲੇ ਨਹੀਂ। ਤੇ ਮਿੱਤਰੋ ਤੁਹਾਨੂੰ ਪਤਾ ਹੀ ਆ ਫੇਰ ਇੰਨੇ ਛੇ ਸੌ ਰੁਪਏ ਨਾਲ ਇੱਕ ਦਿਨ ਵਿੱਚ ਕੁਛ ਨਹੀਂ ਬਣਦਾ, ਬੰਦੇ ਦਾ ਆਪਣਾ ਖਰਚਾ, ਫੇਰ ਹੋਰ ਵੀ ਬਥੇਰੇ ਖਰਚੇ ਪੈ ਜਾਂਦੇ। ਛੇ ਸੌ ਰੁਪਏ ਨਾਲ ਤੁਹਾਨੂੰ ਪਤਾ ਸਾਰੀ ਜ਼ਿੰਦਗੀ ਘਰ ਨਹੀਂ ਆ ਚੱਲਣਾ, ਤਾਂ ਹੀ ਆਪਾਂ ਵਲੋਗਿੰਗ ਦਾ ਕੰਮ ਸ਼ੁਰੂ ਕੀਤਾ ਵਾ, ਨਾਲ ਨਾਲ ਪਾਰਟ ਟਾਈਮ ਜੋਬ ਹੀ ਲਾ ਲਓ ਆਪਣੀ। ਤੇ ਮਿੱਤਰੋ ਚਲੋ ਬਾਬਾ ਸੁੱਖ ਰੱਖੇ, ਗਾਂਹ ਗਾਂਹ ਕਿਤੇ ਚਲੋ ਹੋਰ ਗੱਲਾਂ ਬਾਤਾਂ ਹਲੇ ਕਰਾਂਗੇ ਆਪਾਂ। ਬਸ ਜਿੰਨਾ ਚਿਰ ਆਪਣਾ ਨਹੀਂ ਕੰਮ ਚੱਲਦਾ ਕੋਈ ਵੀ, ਆਪਾਂ ਵਲੋਗਿੰਗ ਦਾ ਕੰਮ ਕਰਨਾ, ਜਲਦੀ ਜਲਦੀ ਚ ਆਪਣੇ ਹਜ਼ਾਰ ਦੋ ਹਜ਼ਾਰ ਸਬਸਕ੍ਰਾਈਬਰ ਕਰਾ ਦਿਓ ਤੇ ਆਪਾਂ। ਤੇ ਮਿੱਤਰੋ ਤੁਸੀਂ ਦੇਖ ਸਕਦੇ ਕਿੰਨਾ ਹਨੇਰਾ ਹੋ ਗਿਆ ਮੈਨੂੰ, ਤੇ ਮੈਂ ਇਸ ਵੇਲੇ ਤੱਕ ਹਲੇ ਇੱਥੋਂ ਆਪਣੇ ਬੇਗੋਵਾਲ ਤੋਂ ਨਿਕਲਿਆ ਹੀ ਆ। ਤੇ ਮਿੱਤਰੋ ਸਮਾਨ ਸਮੂਨ ਸਾਂਭਦਿਆਂ ਨੂੰ ਰੋਜ਼ ਡੇਲੀ ਇੰਨਾ ਹਨੇਰਾ ਹੋ ਜਾਂਦਾ ਵਾ। ਤੇ ਦੇਖ ਲਓ ਇਸ ਟਾਈਮ ਸਾਡੇ, ਚਲੋ ਕੀ ਕਹਿਣਾ ਵਾ, ਛੱਡੋ ਪਰੇ। ਤੇ ਜੇ ਟਾਈਮ ਮਿੱਤਰੋ ਤੁਸੀਂ ਰਜਾਈਆਂ 'ਚ ਵੜ ਕੇ ਵੀਡੀਓ ਦੇਖਦੇ ਤੇ ਤੁਹਾਡਾ ਭਰਾ ਇਸ ਟਾਈਮ ਭਲਾਥੋਂ ਤੁਰਿਆ ਫਿਰਦਾ। ਗੱਲ ਕੋਈ ਨਹੀਂ ਕਿ ਹਨੇਰੇ ਦੇ ਨਾਲ ਇੱਕ ਅੱਧਾ ਬੰਦਾ ਸਾਥ ਹੋਵੇ ਨਾ, ਫੇਰ ਕੋਈ ਚੱਕਰ ਨਹੀਂ ਹੁੰਦਾ। ਇਕੱਲੇ ਬੰਦੇ ਦਾ ਤੁਹਾਨੂੰ ਪਤਾ ਔਖਾ ਹੀ ਆ ਐਡੀ ਦੂਰ ਆਉਣਾ ਜਾਣਾ। ਤੇ ਗਾਂਹ ਗਾਂਹ ਆਪਾਂ ਠੰਡ ਹੋ ਜਾਣੀ ਆ, ਤੇ ਫੇਰ ਆਪਾਂ ਮਿੱਤਰੋ ਮਰੂਤੀ ਤੇ ਜਾਇਆ ਕਰਾਂਗੇ, ਫੇਰ ਆਪਾਂ ਮੋਟਰਸਾਈਕਲ ਨੂੰ ਖਿਲਾਰ ਦੇਣਾ ਘਰੇ, ਕਿਉਂਕਿ ਬਾਬਿਓ ਠੰਡ ਹੋ ਜਾਣੀ ਜ਼ਿਆਦੀ ਤੇ ਕੰਮ ਤੇ ਵੀ ਜਾਣਾ ਬਹੁਤ ਜ਼ਰੂਰੀ ਆ। ਤੇ ਇਸ ਲਈ ਕੰਮ ਹੋ ਜਾਣਾ ਵਾ ਜੈਂਗੋ, ਦੋ ਮਹੀਨੇ ਔਖ ਹੋਣੀ ਆ ਸਭ ਤੋਂ ਜ਼ਿਆਦੀ, ਬਾਅਦ ਚ ਤਾਂ ਕੰਮ ਸੈੱਟ ਹੋ ਹੀ ਜਾਣਾ ਵਾ। ਤੇ ਮਿੱਤਰੋ ਹੱਥ ਚੈੱਕ ਕਰ ਸਕਦੇ ਆ ਇਸ ਟਾਈਮ, ਮਿਹਨਤੀ ਹੱਥ। ਤੇ ਮਿੱਤਰੋ ਹੁਣ ਇਸ ਟਾਈਮ ਸਟਰਗਲ ਕਰਾਂਗੇ, ਸਟਰਗਲ ਕਰਾਂਗੇ ਤੇ ਫੇਰ ਹੀ ਕੁਛ ਆ ਹਾਸਲ ਆਉਣਾ ਵਾ। ਘਰੇ ਬਹਿ ਕੇ ਤੇ ਹੁਣ ਨਹੀਂ ਕੁਛ ਹਾਸਲ ਹੋਣਾ। ਇਸ ਲਈ ਮਿੱਤਰੋ ਘਰੋਂ ਬਾਹਰ ਨਿਕਲੋ, ਕੰਮ ਕਰੋ, ਆਪਣਾ ਸਵਾਦ ਲਓ, ਖਾਓ ਪੀਓ ਜ਼ਿੰਦਗੀ ਵਿੱਚ ਸਕਸੈਸਫੁਲ ਕੋਈ ਵੀ ਕੰਮ ਕਰੋ। ਹਾਰਡ ਵਰਕ ਦੇ ਨਾਲ ਨਾਲ ਇੱਕ ਅੱਧਾ ਨਾਲ ਦੂਜਾ ਵੀ ਕੰਮ ਸ਼ੁਰੂ ਕਰੋ, ਸਮਾਰਟ ਵਰਕ ਵੀ, ਤੇ ਜੇ ਜਾਂ ਕੇ ਉਹ ਸਕਸੈਸ ਮਿਲ ਸਕੇ। ਹੁਣ ਜੇ ਚਲੋ ਮਿੱਤਰੋ ਹੁਣ ਮਿਲਦੇ ਤੁਹਾਨੂੰ ਘਰ ਜਾ ਕੇ। Okay bye, love you. ਲੋ ਵੀ ਮਿੱਤਰੋ ਆਪਣੇ ਸਪਲੈਂਡਰ ਦੀ ਹੋ ਗਈ ਬੱਸ ਅੱਜ, ਇੰਜਣ ਸੀਜ਼ ਹੋ ਗਿਆ ਇਹਦਾ। ਇਹ ਹੁਣ ਮੈਂ ਧੱਕੇ ਨਾਲ ਧੱਕੇ ਨਾਲ ਮੈਂ ਲਈ ਜਾਣ ਦਿਆਂ ਵਾਂ ਤੇ ਬਸ ਇਹਦੀ ਕਹਾਣੀ ਖਤਮ ਹੋ ਗਈ ਆ। ਰਾਜ ਦੋ ਵਾਰੀ ਤੇ ਬੰਦ ਹੋ ਗਿਆ ਵਾ, ਤਾਂ ਹੁਣ ਹੌਲੀ ਹੌਲੀ ਲੈ ਕੇ ਜਾਣ ਦਿਆਂ ਵਾ। ਤੇ ਮਿੱਤਰੋ ਇੱਕ ਹੋਰ ਨਵਾਂ ਪੈ ਗਿਆ ਯੱਬ, ਤੇ ਦੇਖਦੇ ਆ ਕੀ ਗੱਲਬਾਤ ਹੋਈ। ਇਹਨੂੰ ਰੋਕ ਲਈਏ ਮਾੜਾ ਜਿਹਾ ਪਹਿਲਾਂ। ਮੈਂ ਕਿਹਾ ਜੇ ਰੋਕ ਲਿਆ ਬਾਅਦ 'ਚ ਤੁਰੇ ਨਾ ਫੇਰ ਕੰਮ ਔਖਾ ਹੋ ਜਾਣਾ ਵਾ।
ਲਓ ਮਿੱਤਰੋ, ਹੁਣ ਹੋ ਗਿਆ ਫੇਰ ਬੰਦ। ਦਸ ਮਿੰਟ ਦੇ ਦੇ ਇਹਨੂੰ, ਠੰਡਾ ਹੋ ਲੈਣ ਦੀਏ, ਫੇਰ ਤੋਰਦੇ ਆ ਇਹਨੂੰ। ਨਹੀਂ ਤਾਂ ਇੱਥੋਂ ਕਿਸੇ ਨੂੰ ਫੋਨ ਕਰਨਾ ਪੈਣਾ, ਘਰੋਂ ਲੈ ਕੇ ਜਾਵੇ ਮੈਨੂੰ। ਓ ਭਾਈ ਸਾਹਿਬ, ਕੰਮ ਔਖਾ ਹੋ ਗਿਆ। ਕਪੂਰਥਲੇ ਪਹੁੰਚ ਗਿਆ ਸੀ, ਦੋ ਕਿਲੋਮੀਟਰ ਰਹਿੰਦਾ ਹਲੇ ਕਪੂਰਥਲਾ। ਤੇ ਚਲੋ ਮਿੱਤਰੋ, ਦੇਖਦੇ ਹਾਂ ਹੁਣ ਜੇ ਹੁੰਦਾ ਸਟਾਰਟ ਕਿ ਨਹੀਂ। ਤੇ ਮਿੱਤਰੋ, ਰਾਤ ਦੇ ਸਾਢੇ ਨੌ ਹੋ ਗਏ ਆ ਤੇ ਫਿਲਹਾਲ ਮੈਂ ਐਡੀਟਿੰਗ ਕਰਨ ਦਿਆ ਸੀ ਵਲੌਗ। ਤੇ ਮਿੱਤਰੋ, ਸਪਲੈਂਡਰ ਆਪਣੇ ਦਾ ਇੰਜਨ ਸੀਲ ਹੋ ਗਿਆ ਵਾ ਤੇ ਹੁਣ ਕੰਮ ਹੋਇਆ ਪਿਆ ਪੂਰਾ ਯੈਂਗੋ। ਤੇ ਹੁਣ ਮਿੱਤਰੋ, ਕੱਲ ਨੂੰ ਕਰਾਉਂਦੇ ਆਪਾਂ ਇਹਦਾ ਇੰਜਨ। ਤੇ ਮਿੱਤਰੋ, ਵਲੌਗ ਵਧੀਆ ਲੱਗਾ ਤਾਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ ਵਿੱਚ।